ਸਵਾਮੀ ਜੀ ਮਹਾਰਾਜ
ਕੀ ਜੈ, ਹਰ ਹਰ ਮਹਾਦੇਵ
ਕੀ ਜੈ। ਬੋਲ ਗੰਗੇ ਮਈਆ ਕੀ
ਜੈ, ਹਰ ਹਰ ਮਹਾਦੇਵ।
ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
ਜੇਕਰ ਤੁਸੀਂ ਹਰਿਦੁਆਰ ਗਏ ਹੋ ਤੇ ਨਦੀ ਪਾਰ ਵਾਲੇ ਸਵਾਮੀ ਜੀ ਦੀ ਕੁਟੀਆ ਤੇ ਨਹੀਂ ਗਏ, ਯਾਤਰਾ ਅਧੂਰੀ ਹੈ।
ਪਾਰ ਕਿਰਪਾ ਸੀ ਸਵਾਮੀ ਜੀ ਮਹਾਰਾਜ ਦੀ। ਜਦ ਵੀ ਇੱਥੇ ਆਈਦਾ ਤੇ ਇੱਥੇ ਕੁਟੀਆ ਦੇ ਵਿੱਚ ਜ਼ਰੂਰ ਨਮਸਕਾਰ ਕਰਕੇ ਜਾਈਦਾ ਗੁਰੂ ਮਹਾਰਾਜ ਨੂੰ। ਮਨ
ਇਹ ਸਥਾਨ ਹਰੀਪੁਰ ਦੇ ਵਿੱਚ ਗੀਤਾ ਕੁਟੀਰ ਦੇ ਨਾਲ ਨਾਲ ਵਾਲੀ ਗਲੀ ਦੇ ਵਿੱਚ ਹੀ ਹੈ ਸਵਾਮੀ ਜੀ ਮਹਾਰਾਜ ਦੀ ਕੁਟੀਆ ਹੈ। ਸਵਾਮੀ ਜਦੋਂ ਵੀ ਹਰਿਦੁਆਰ ਆਉਂਦੇ ਸੀ, ਇਸੀ ਸਥਾਨ 'ਤੇ ਆ ਕੇ ਇੱਥੇ ਰਹਿੰਦੇ ਸੀ ਉਹ।
सवेरे सात सवा सवा सात बजे और शाम को जो साढ़े छः बजे, ये समय के अनुसार जिस तरह से मौसम होता है उस हिसाब से आरती पूजा होती है।
ਸਵਾਮੀ ਜਿੱਥੇ ਆਉਂਦੇ ਬੈਠਦੇ ਹੁੰਦੇ ਸੀ, ਭਜਨ ਕਰਦੇ ਹੁੰਦੇ ਸੀ, ਕਰਦੇ ਹੁੰਦੇ ਸੀ। ਇਹ ਉਹ ਜਗ੍ਹਾ ਹੈ, ਠੀਕ ਹੈ ਜੀ, ਜਿੱਥੇ ਅਸੀਂ ਅੱਜ ਨਤਮਸਤਕ ਹੋਣ ਆਏ ਹਾਂ।
ਬੋਲੋ ਸਵਾਮੀ ਜੀ ਮਹਾਰਾਜ ਕੀ ਜੈ, ਸ਼ੰਕਰ ਭਗਵਾਨ ਕੀ ਜੈ। ਸ਼ਿਵ ਸਰੂਪ ਆਤਮਾ ਕੈਲਾਸ਼ ਧਾਮ ਨਦੀ ਪਾਰ ਵਾਲਿਆਂ ਜੀ ਦੀ ਹਰਿਦੁਆਰ ਦੀ ਕੁਟੀਆ ਦੇ ਕਿਸੇ ਕਿਸੇ ਨੇ ਹੀ ਦਰਸ਼ਨ ਕਰੇ ਹੋਣੇ ਤੇ ਅੱਜ ਤੁਹਾਨੂੰ ਸ਼ਿਵ ਸਰੂਪ ਆਤਮਾ ਨਦੀ ਪਾਰ ਵਾਲੇ ਸਵਾਮੀ ਜੀ ਦੀ ਕੁਟੀਆ ਜੋ ਕਿ ਹਰਿਦੁਆਰ ਦੇ ਵਿੱਚ ਹੈ, ਉਹਨਾਂ ਦੇ ਅੱਜ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਅਤੇ ਅਪੀਲ ਸਾਰਿਆਂ ਨੂੰ ਇਹੀ ਹੈ ਕਿ ਹਰ ਇੱਕ ਸ਼ਰਧਾਲੂ ਸਵਾਮੀ ਜੀ ਮਹਾਰਾਜ ਕੀ ਜੈ ਜ਼ਰੂਰ ਲਿਖਿਓ ਅਤੇ ਤੁਹਾਡੇ ਕੰਮ ਜੋ ਵਿਗੜੇ ਹੋਏ ਨੇ ਉਹ ਉਮੀਦ ਕਰਦੇ ਹਾਂ ਕਿ ਜ਼ਰੂਰ ਬਣਨਗੇ। ਅਤੇ ਜੋ ਇਹ ਕੁਟੀਆ ਹੈ ਉਸ ਦੇ ਵਿੱਚ ਕੈਲਾਸ਼ ਧਾਮ ਸ਼ਿਵ ਸਰੂਪ ਆਤਮਾ ਨਦੀ ਭਰ ਵਾਲੇ ਸਵਾਮੀ ਜੀ ਅਕਸਰ ਆਉਂਦੇ ਰਹਿੰਦੇ ਸਨ ਅਤੇ ਜਦੋਂ ਵੀ ਗੰਗਾ 'ਚ ਇਸ਼ਨਾਨ ਕਰਦੇ ਸਨ ਤਾਂ ਇਸੀ ਕੁਟੀਆ ਦੇ ਵਿੱਚ ਉਹ ਅ, ਰੁਕਦੇ ਸਨ ਅਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਉਸ ਵਕਤ ਸ਼ਰਧਾਲੂ ਵੀ ਇੱਥੇ ਆਉਂਦੇ ਸਨ ਜਦੋਂ ਸ਼ਿਵ ਸਰੂਪ ਆਤਮਾ ਨਦੀ ਪਾਰ ਵਾਲੇ ਸਵਾਮੀ ਜੀ ਇਸ ਕੁਟੀਆ ਦੇ ਵਿੱਚ ਆਉਂਦੇ ਸਨ। ਪਰ ਹੁਣ ਇਸ ਕੁਟੀਆ ਦੇ ਵਿੱਚ ਕਾਫੀ ਲੋਕ ਘੱਟ ਆਉਂਦੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗੇ ਕਿ ਪਹਿਲਾਂ ਇੱਕ ਵਾਰ ਆਪਾਂ ਕੁਟੀਆ ਦੀਆਂ ਅ, ਤਸਵੀਰਾਂ ਆ ਤੁਹਾਨੂੰ ਅ, ਦਿਖਾਈਏ ਇਹ ਕੁਟੀਆ ਸ਼ਿਵ ਸਰੂਪ ਆਤਮਾ ਕੈਲਾਸ਼ ਧਾਮ ਨਦੀ ਭਰ ਵਾਲੇ ਸਵਾਮੀ ਜੀ ਦੀ ਇਹ ਕੁਟੀਆ ਹੈ ਅਤੇ ਇਸ ਕੁਟੀਆ ਦੇ ਵਿੱਚ ਹੁਣ ਸ਼ਰਧਾਲੂ ਕਾਫੀ ਘੱਟ ਆਉਂਦੇ ਨੇ ਅਤੇ ਕਈ ਸ਼ਰਧਾਲੂਆਂ ਨੇ ਇਸ ਕੁਟੀਆ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਹੀ ਨਹੀਂ ਹੈ, ਕਿਉਂਕਿ ਜਦੋਂ ਵੀ ਅ, ਸਵਾਮੀ ਜੀ ਇਸ ਕੁਟੀਆ ਦੇ ਵਿੱਚ ਆਉਂਦੇ ਸਨ ਤਾਂ ਕਾਫੀ ਭੀੜ ਜ਼ਿਆਦਾ ਆਉਂਦੀ ਸੀ ਅਤੇ ਸ਼ਰਧਾਲੂਆਂ ਦਾ ਇੱਥੇ ਅ, ਤਾਂਤਾ ਲੱਗਿਆ ਰਹਿੰਦਾ ਸੀ। ਪਰ ਹੁਣ ਕਿਤੇ ਨਾ ਕਿਤੇ ਅ, ਇੱਥੇ ਸ਼ਰਧਾਲੂ ਕਾਫੀ ਅ, ਘੱਟ ਆਉਂਦੇ ਨੇ ਅਤੇ ਅਪੀਲ ਇਹੀ ਹੈ ਕਿ ਜਿਹੜਾ ਵੀ ਹਰਿਦੁਆਰ ਆਵੇ, ਇਸ ਕੁਟੀਆ ਦੇ ਵਿੱਚ ਉਹ ਜ਼ਰੂਰ ਆਵੇ ਅਤੇ ਸਵਾਮੀ ਜੀ ਦਾ ਆਸ਼ੀਰਵਾਦ ਇੱਥੇ ਜ਼ਰੂਰ ਲਵੇ। ਬਕਾਇਦਾ ਇੱਥੇ ਸਵਾਮੀ ਜੀ ਦੀ ਅ, ਮੂਰਤੀ ਅੰਦਰ ਕਮਰੇ ਦੇ ਵਿੱਚ ਅ, ਵਿਰਾਜਮਾਨ ਹੈ, ਜਿੱਥੇ ਕਿ ਆਸ਼ੀਰਵਾਦ ਲੈਣ ਦੇ ਲਈ ਕਾਫੀ ਅ, ਸੰਗਤ ਜਿਹੜੀ ਹੈ ਇਸ ਕੁਟੀਆ ਕੁਟੀਆ ਦੇ ਆਉਂਦੀ ਹੈ ਅਤੇ ਨਦੀ ਭਰ ਵਾਲੇ ਸਵਾਮੀ ਜੀ ਇੱਥੇ ਆਉਂਦੇ ਸਨ। ਪੰਡਿਤ ਜੀ ਨਾਲ ਇੱਥੇ ਜੋ ਮਹੰਤ ਹੈ, ਪਿਛਲੇ ਨੌਂ ਸਾਲਾਂ ਤੋਂ ਉਹ ਸੇਵਾ ਕਰ ਰਹੇ ਨੇ, ਉਹਨਾਂ ਦੇ ਨਾਲ ਵੀ ਆਪਾਂ ਅ, ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿੰਨੇ ਕੁ ਇੱਥੇ ਕਮਰੇ ਬਣੇ ਹੋਏ ਨੇ। ਇੱਕ ਟਾਈਮ ਸੀ ਜਦੋਂ ਇੱਥੇ ਕਾਫੀ ਸੰਗਤ ਆਉਂਦੀ ਸੀ, ਪਰ ਹੁਣ ਇੱਥੇ ਕੁਝ ਲੋਕ ਘੱਟ ਆਉਂਦੇ ਨੇ। ਤਸਵੀਰ ਇੱਕ ਅ, ਲੱਗੀ ਹੋਈ ਹੈ ਦੀਵਾਰ ਤੇ, ਜਿਸ ਦੇ ਵਿੱਚ ਸਵਾਮੀ ਜੀ ਦੇ ਇੱਥੇ ਜਦੋਂ ਆਏ ਸੀ ਤਾਂ ਉਹਨਾਂ ਦੇ ਸ਼ਰਧਾਲੂ ਵੀ ਨਾਲ ਤਸਵੀਰ ਦੇ ਵਿੱਚ ਅ, ਦਿਖਾਈ ਅ, ਦੇ ਰਹੇ ਹਨ। ਤੇ ਇਸ ਕੈਲਾਸ਼ ਧਾਮ ਦੇ ਵਿੱਚ ਤੇ ਨਾਲ ਸਵਾਮੀ ਜੀ ਦੀ ਤਸਵੀਰਾਂ ਹੈ ਅਤੇ ਇੱਕ ਹੋਰ ਅ, ਤਸਵੀਰ ਸਾਹਮਣੇ ਲੱਗੀ ਹੋਈ ਹੈ ਜੋ ਸ਼ਿਵਲਿੰਗ ਦੀ ਤਸਵੀਰ ਹੈ, ਉਸ ਦੇ ਵਿੱਚ ਵੀ ਅ, ਸਵਾਮੀ ਜੀ ਅ, ਵਿਰਾਜਮਾਨ ਨੇ। ਅਤੇ ਕੁਰਾਲੀ ਦੇ ਲੋਕ ਜਦੋਂ ਵੀ ਇਸ ਕੁਟੀਆ ਦੇ ਵਿੱਚ ਆਉਂਦੇ ਨੇ ਤਾਂ ਨਤਮਸਤਕ ਜ਼ਰੂਰ ਹੁੰਦੇ ਨੇ, ਪਰ ਕਿਤੇ ਨਾ ਕਿਤੇ ਹੁਣ ਸੰਗਤਾਂ ਨੂੰ ਇਸ ਕੁਟੀਆ ਬਾਰੇ ਜਾਣਕਾਰੀ ਨਹੀਂ ਹੈ ਇਹ ਕੁਟੀਆ ਕਿੱਥੇ ਹੈ। ਉਹਨਾਂ ਦੇ ਨਾਲ ਵੀ ਅ, ਜੋ ਇੱਥੇ ਮਹੰਤ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਖੜਾਊ ਵੀ ਇੱਥੇ ਹੈ ਤੇ ਬਕਾਇਦਾ ਜੋ ਇੱਥੇ ਮਹੰਤ ਨੇ ਉਹਨਾਂ ਵੱਲੋਂ ਦੋ ਟਾਈਮ ਇੱਥੇ ਪੂਜਾ ਪਾਠ ਵੀ ਅ, ਕੀਤਾ ਅ, ਜਾਂਦਾ ਹੈ। ਅ, ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਅ, ਤੁਸੀਂ ਅੱਜ ਇੱਥੇ ਆਏ ਹੋ ਸਵਾਮੀ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਜੀ।
ਅਪਾਰ ਕਿਰਪਾ ਸੀ ਸਵਾਮੀ ਜੀ ਮਹਾਰਾਜ ਦੀ, ਜਦ ਵੀ ਇੱਥੇ ਆਈਦਾ ਤਾਂ ਇੱਥੇ ਕੁਟੀਆ ਦੇ ਵਿੱਚ ਜ਼ਰੂਰ ਨਮਸਕਾਰ ਕਰਕੇ ਜਾਈਦਾ ਗੁਰੂ ਮਹਾਰਾਜ ਨੂੰ।
ਪਰ ਪਰ ਕਿਤੇ ਨਾ ਕਿਤੇ ਕੋਈ ਸੰਗਤ ਹੈ ਜਿਹੜੀ ਹੁਣ ਨਹੀਂ ਆ ਰਹੀ, ਜਿਨ੍ਹਾਂ ਨੂੰ ਜਾਣੂ ਨਹੀਂ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮਨ ਮੈਂ ਤਾਂ ਆਹੀ ਕਹਿਣਾ ਚਾਹੂੰਗਾ ਵੀ ਉਹ ਵੀ ਇੱਥੇ ਆਉਣ, ਜਦੋਂ ਵੀ ਇੱਥੇ ਆਪਣਾ ਗੰਗਾ ਤੇ ਆਉਂਦੇ, ਗੰਗਾ ਮਈਆ ਤੇ ਆਉਂਦੇ ਆ ਤੇ ਇੱਥੇ ਸਵਾਮੀ ਦੀ ਕੁਟੀਆ ਵੀ ਜ਼ਰੂਰ ਮੱਥਾ ਟੇਕ ਕੇ ਜਾਣ।
ਧੰਨਵਾਦ ਜੀ। ਸਰ, ਤੁਸੀਂ ਪਹਿਲੀ ਵਾਰ ਆਏ ਹੋ ਇੱਥੇ?
हाँ, मैं पहली बार आया हूँ। स्वामी बहुत शांति, बहुत शांति मिले मंदिर जाके, स्वामी जी के दर्शन करके, नतमस्तक होकर उनके चरणों में उनके आशीर्वाद बहुत अच्छा लगा मुझे।
कैसा लगा आपको पहली बार? ਅ, ਜ਼ਰੂਰ ਇੱਥੇ ਕੁਰਾਲੀ ਤੋਂ ਕਾਫੀ ਅ, ਸ਼ਰਧਾਲੂ ਆਏ। ਸਾਡੇ ਨਾਲ ਗੋਲਾ ਜੀ ਹੈ। ਗੋਲਾ ਜੀ, ਤੁਸੀਂ ਤਾਂ ਨਦੀ ਪਰ ਵਾਲੇ ਸਵਾਮੀ ਜੀ ਦੇ ਪੱਕੇ ਅ, ਸ਼ਰਧਾਲੂ ਹੋ, ਤਾਂ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਸਵਾਮੀ ਜੀ ਮਹਾਰਾਜ ਕੀ ਜੈ। ਮੈਂ ਤਾਂ ਇਹ ਸੰਗਤ ਨੂੰ ਬੇਨਤੀ ਕਰਦਾ ਹਾਂ ਵੀ ਜਦੋਂ ਵੀ ਤੁਸੀਂ ਹਰਿਦੁਆਰ ਆਓ ਤਾਂ ਮਹਾਰਾਜ ਦੇ ਇਸ ਸਥਾਨ 'ਤੇ ਜ਼ਰੂਰ ਆ ਕੇ ਜਾਓ, ਇੱਥੇ ਇਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹ ਸਥਾਨ ਹਰੀਪੁਰ ਦੇ ਵਿੱਚ ਗੀਤਾ ਕੁਟੀਰ ਦੇ ਨਾਲ ਨਾਲ ਵਾਲੀ ਗਲੀ ਦੇ ਵਿੱਚ ਹੀ ਹੈ ਸਵਾਮੀ ਜੀ ਮਹਾਰਾਜ ਦੀ ਕੁਟੀਆ ਹੈ। ਸਵਾਮੀ ਜਦੋਂ ਵੀ ਹਰਿਦੁਆਰ ਆਉਂਦੇ ਸੀ, ਇਸੀ ਸਥਾਨ 'ਤੇ ਆ ਕੇ ਇੱਥੇ ਰਹਿੰਦੇ ਸੀ ਉਹ। ਇਹ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਹਰਿਦੁਆਰ ਆਓ, ਧਰਮਸ਼ਾਲਾ ਵਿੱਚ ਗੰਗਾ ਮਈਆ ਇਸ਼ਨਾਨ ਕਰਕੇ ਇੱਕ ਵਾਰ ਜ਼ਰੂਰ ਇੱਥੇ ਵੀ ਮਹਾਰਾਜ ਦਾ ਆਸ਼ੀਰਵਾਦ ਲਓ।
ਅ, ਬਿਲਕੁਲ ਸਹੀ ਕਿਹਾ ਹੈ ਭਾਈ ਸਾਹਿਬ ਨੇ ਵੀ ਜਦੋਂ ਵੀ ਆਪਾਂ ਹਰਿਦੁਆਰ ਆਉਂਦੇ ਆ ਤਾਂ ਕਿਤੇ ਨਾ ਕਿਤੇ ਅ, ਸਾਨੂੰ ਇਸ ਦੇ ਵਿੱਚ ਵੀ ਅ, ਜ਼ਰੂਰ ਅ, ਤੇ ਅ, ਵੀਰ ਜੀ ਵੀ ਇੱਥੇ ਆਏ ਹੋਏ ਨੇ ਤੇ ਅ, ਘਈ ਸਾਹਿਬ ਵੀ ਇੱਥੇ ਆਏ ਹੋਏ ਨੇ। ਇੱਥੇ ਬਕਾਇਦਾ ਸਵਾਮੀ ਜੀ ਦੇ ਸੀ ਤੇ ਇੱਥੇ ਅ, ਬੈਠਦੇ ਸੀ ਤੇ ਸੰਗਤ ਦਰਸ਼ਨ ਵੀ ਦਿੰਦੇ ਸੀ। ਅ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਤਸਵੀਰਾਂ ਜਿੱਥੇ ਕਿ ਸਵਾਮੀ ਜੀ ਬੈਠਦੇ ਸੀ ਤੇ ਸੰਗਤ ਦੇ ਨਾਲ ਅ, ਵਿਚਾਰ ਵਟਾਂਦਰਾ ਵੀ ਹੁੰਦਾ ਸੀ। ਸਰ, ਤੁਸੀਂ ਪਹਿਲੀ ਵਾਰ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਹੈ?
बहुत अच्छा लग रहा है, बहुत ही शांति वाला, बहुत ही सुख दे रहा है।
ये कहा जा सकता है यहाँ पे आके मन को सुकून मिलता है।
बहुत सुकून मिलता है, बहुत ही हवा, यहाँ का वातावरण बहुत ही सुकून देने वाला है।
ਤੇ ਕਿਤੇ ਨਾ ਕਿਤੇ ਜੋ ਸ਼ਰਧਾਲੂ ਇੱਥੇ ਪਹੁੰਚੇ ਹੋਏ ਨੇ, ਉਹ ਉਹ ਮਹੰਤ ਜੀ ਨਾਲ ਵੀ ਗੱਲਬਾਤ ਕਰਦੇ ਆ। ਮਹੰਤ ਸ਼ਿਵਾਨੰਦ ਜੀ ਹੈ। ਅ, ਸ਼ਿਵਾਨੰਦ ਜੀ, ਸਰ ਤੁਸੀਂ ਮਹੰਤ ਜੀ ਕਿੰਨੀ ਦੇਰ ਤੋਂ ਇੱਥੋਂ ਸੇਵਾ ਕਰ ਰਹੇ ਆ?
मैनू आठ साल हो गई स्वामी जी के चरणों की सेवा करते हुए, कुटिया आदि सेवा करते हुए। मेरे बहुत अच्छा लगता है स्वामी जी के पास। बस कोई स्वामी जी के दरबार कमी नहीं है, बड़ी शांति सुकून।
महंत जी, यहाँ पर कितने कमरे बने हुए हैं, इसके बारे में बता दीजिए।
यहाँ पर हमारे पास एक हॉल है छोटा सा, पाँच चार कमरे हैं। और इधर स्वामी की कुटिया में एक कमरा है, किचन है और स्वामी जी का व्यवस्था है। जो कुछ भी स्वामी जी तप स्थल ही है, तपस्या करते आराम थे वो सब है।
आप आप कितने टाइम जो कीर्तन करते हो या जोत जलाते हो?
बस सवेरे सात सवा सवा सात बजे और शाम को जो साढ़े छः बजे, ये समय के अनुसार जिस तरह से मौसम होता है उस हिसाब से आरती पूजा होती है।
जब आप पूजा पाठ करते हो, कभी स्वामी जी के दर्शन हुए हैं, उनसे बात हुई है पूजा करते हुए आपकी?
ध्यान में हुई है, पूजा पाठ में नहीं, पर ध्यान में जब बैठते हैं भजन पे तब होती रहती है बातचीत। थोड़ी सी आवाज़ कान में आती है उनके, थोड़ा हम हिल्ट देते हैं, शिक्षा भी देते हैं, उसी हिसाब से मैं चलता हूँ।
क्या कहते हैं सबसे ज़्यादा?
ये कहते हैं भजन करो, भजन में सब कुछ है, भजन करते रहोगे सही सही रहोगे। ये सब शिक्षा देते हैं। स्वामी जी महाराज की जय।
ਇਹ ਸਨ ਜੀ ਇੱਥੇ ਜੋ ਸ਼ਿਵਾਨੰਦ ਜੀ ਪਿਛਲੇ ਅੱਠ ਨੌਂ ਸਾਲਾਂ ਤੋਂ ਇੱਥੇ ਰਹਿ ਰਹੇ ਨੇ ਤੇ ਇੱਕ ਬਕਾਇਦਾ ਅ, ਟਿਊਬ ਜਿਹੜਾ ਹੈਡ ਪੰਪ ਵੀ ਇੱਥੇ ਲੱਗਿਆ ਹੋਇਆ। ਹੈਡ ਪੰਪ ਦੀਆਂ ਵੀ ਅ, ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਹ ਕਾਫੀ ਪੁਰਾਣਾ ਹੈਡ ਪੰਪ ਲੱਗਿਆ ਹੋਇਆ, ਜਦੋਂ ਅ, ਲੱਗ- ਦੇਖਿਆ ਲੱਗ ਦੇਖਣ ਨੂੰ ਇੰਜ ਲੱਗਦਾ ਜਿਸ ਤਰ੍ਹਾਂ ਕਿ ਘੱਟੋ ਘੱਟ ਪੰਜਾਹ ਸੱਠ ਸਾਲ ਪੁਰਾਣਾ ਹੈ ਹੈਡ ਪੰਪ ਹੋਵੇ। ਤੇ ਇਹ ਬਕਾਇਦਾ ਜੋ ਸਾਹਮਣੇ ਤੁਹਾਨੂੰ ਤੁਸੀਂ ਤਸਵੀਰਾਂ ਦਿਖਾ ਰਹੇ ਆ, ਇਹ ਰਸੋਈ ਜਿੱਥੇ ਕਿ ਸਵਾਮੀ ਜੀ ਦਾ ਅ, ਸਵਾਮੀ ਜੀ ਦਾ ਲੰਗਰ ਪੱਕਦਾ ਸੀ ਅਤੇ ਸਵਾਮੀ ਜੀ ਦੇ ਆਦੇਸ਼ ਤੋਂ ਜੋ ਵੀ ਸੰਗਤ ਇੱਥੇ ਆਉਂਦੀ ਸੀ, ਉਹ ਸੰਗਤ ਦੇ ਲਈ ਇੱਥੇ ਲੰਗਰ ਪਕਾਇਆ ਪਕਾਇਆ ਜਾਂਦਾ ਸੀ। ਬਕਾਇਦਾ ਇੱਥੇ ਵੱਖ-ਵੱਖ ਤਰ੍ਹਾਂ ਦੇ ਹਰੇ ਬੂਟੇ ਵੀ ਅ, ਸ- ਅ, ਜਿਹੜੇ ਹੈ ਉਹ ਅ, ਲੱਗੇ ਹੋਏ ਆ। ਸਾਡੇ ਨਾਲ ਬਬਲੂ ਜੀ ਹੈ। ਬਬਲੂ ਜੀ, ਕਿੰਨਾ ਕੁ ਸਕੂਨ ਮਿਲਿਆ ਤੁਸੀਂ ਇੱਥੇ?
ਸਭ ਤੋਂ ਪਹਿਲਾਂ ਜੈ ਜੈ ਜੀ ਸਾਰਿਆਂ ਨੂੰ। ਸਭ ਤੋਂ ਜ਼ਿਆਦਾ ਸਕੂਨ ਜੀ ਸਾਨੂੰ ਇੱਥੇ ਆ ਕੇ ਮਿਲਦਾ ਹੈ। ਇਹ ਸਾਡੀ ਸਵਾਮੀ ਜੀ ਮਹਾਰਾਜ ਜੀ ਦੀ ਕੁਟੀਆ ਹੈ, ਜਿਹੜੀ ਕਿ ਹਰਿਦੁਆਰ ਦੇ ਵਿੱਚ ਹੈ ਜੀ। ਅਸੀਂ ਸਾਰੇ ਕੁਰਾਲੀ ਸਾਰੇ ਕੁਰਾਲੀ ਦੇ ਨਿਵਾਸੀ ਹਾਂ ਜੀ। ਅੱਜ ਮਾਘ ਪੂਰਨਿਮਾ ਦੇ ਇਸ਼ਨਾਨ ਕਰਨ ਵਾਸਤੇ ਹਰਿਦੁਆਰ ਆਏ ਸੀ ਜੀ। ਅਸੀਂ ਪਹਿਲਾਂ ਗੰਗਾ ਇਸ਼ਨਾਨ ਕੀਤਾ, ਫਿਰ ਆਪਣੀ ਧਰਮਸ਼ਾਲਾ ਭੀਮ ਗੋਡੇ ਦੇ ਕੋਲ ਜਿਹੜੀ ਸਾਡੇ ਸਵਾਮੀ ਦੀ ਧਰਮਸ਼ਾਲਾ ਸੀ, ਉੱਥੇ ਗਏ। ਉੱਥੇ ਸਵਾਮੀ ਨਤਮਸਤਕ ਹੋਏ। ਹੁਣ ਅਸੀਂ ਜਿਹੜੀ ਗੀਤਾ ਕੁਟੀਰ ਆਸ਼ਰਮ ਦੇ ਨਾਲ ਸਾਡੀ ਕੁਟੀਆ ਹੈ, ਸਵਾਮੀ ਜਿੱਥੇ ਆਉਂਦੇ ਬੈਠਦੇ ਹੁੰਦੇ ਸੀ, ਭਜਨ ਕਰਦੇ ਹੁੰਦੇ ਸੀ, ਕਰਦੇ ਹੁੰਦੇ ਸੀ, ਇਹ ਉਹ ਜਗ੍ਹਾ ਹੈ, ਠੀਕ ਹੈ ਜੀ, ਜਿੱਥੇ ਅਸੀਂ ਅੱਜ ਨਤਮਸਤਕ ਹੋਣ ਆਏ ਹਾਂ। ਬਹੁਤ ਆਰਾਮ, ਬਹੁਤ ਸਕੂਨ ਲੱਗੇ ਜੀ ਸਾਨੂੰ।
ਬਬਲੂ ਜੀ, ਤੁਸੀਂ ਇੱਥੇ ਆਏ ਹੋ ਪਰ ਸੰਗਤ ਨੂੰ ਇੱਥੇ ਬਾਰੇ ਪਤਾ ਹੀ ਨਹੀਂ ਹੈ, ਉਹ ਇੱਥੇ ਆਉਂਦੀ ਨਹੀਂ ਹੈਗੀ। ਹਰਿਦੁਆਰ ਸਿਰਫ ਹਰ ਦੀ ਪੌੜੀ ਤੇ ਇਸ਼ਨਾਨ ਕਰਕੇ ਚਲੇ ਜਾਂਦੇ ਹੈ ਤੇ ਉਹਨਾਂ ਨੂੰ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਸਵਾਮੀ ਜੀ ਵੀ ਉਰੇ ਵਿਰਾਜਮਾਨ ਨੇ?
ਦੇਖੋ ਜੀ, ਮੈਂ ਇੱਕ ਗੱਲ ਕਰਨਾ, ਜਿਹੜੇ ਕੁਰਾਲੀ ਤੋਂ ਆਉਂਦੇ ਆ ਜਾਂ ਕਿਤੇ ਤੋਂ ਵੀ ਆਉਂਦੇ ਇਸ ਬਾਰੇ ਪਤਾ ਹੈ, ਉਹ ਆਪਣਾ ਗੰਗਾ ਇਸ਼ਨਾਨ ਕਰਨ ਆਉਂਦੇ ਆ ਜੀ, ਉਸ ਵਿੱਚ ਰੈਸਟ ਕੀਤੀ, ਕਮਰਾ ਲਿਆ, ਉਸ ਤੋਂ ਬਾਅਦ ਚਲੇ ਜਾਂਦੇ ਆ। ਜਿਹਨਾਂ ਨੂੰ ਨਹੀਂ ਉਹਨਾਂ ਨੂੰ ਵੀ ਅਸੀਂ ਦੱਸ, ਗੀਤਾ ਕੁਟੀਰ ਆਸ਼ਰਮ ਹੈ ਜਿਹੜਾ ਕੋਲ ਨੇੜੇ ਸਪਤਰਿਸ਼ੀ ਆਸ਼ਰਮ ਹੈ ਜੀ। ਗੀਤਾ ਕੁਟੀਰ ਆਸ਼ਰਮ ਦੇ ਨਾਲ ਸਵਾਮੀ ਦੀ ਕੁਟੀ ਹੈ, ਠੀਕ ਹੈ ਜੀ। ਜਿਹੜੇ ਹਰਿਦੁਆਰ ਆਉਂਦੇ ਆ, ਜਿਨ੍ਹਾਂ ਨੂੰ ਪਤਾ ਹੈ ਧਰਮਸ਼ਾਲਾ, ਬੇਨਤੀ ਹੈ ਕੁਰਾਲੀ ਵਾਲੇ ਵੀ, ਖਾਸ ਕਰ ਕੁਰਾਲੀ ਵਾਲੇ ਇੱਥੇ ਆਣ, ਇੱਥੇ ਸਵਾਮੀ ਜੀ ਦੇ ਦਰਸ਼ਨ ਕਰਨ, ਬੈਠਣ, ਹਾਜ਼ਰੀ ਭਰਨ, ਨਤਮਸਤਕ ਹੋਣ, ਪਰ ਆਣ ਜ਼ਰੂਰ। ਇੰਨੀ ਬੇਨਤੀ ਸਪੈਸ਼ਲ ਕੁਰਾਲੀ ਵਾਲਿਆਂ ਵਾਸਤੇ ਹੈ। ਜਿਹੜੇ ਨਹੀਂ ਆਉਂਦੇ, ਜਿਹੜੇ ਆਪਣੇ ਧਰਮਸ਼ਾਲਾ ਕੋਲ ਤੇ ਹੀ ਵਾਪਸ ਚਲੇ ਜਾਂਦੇ ਗੰਗਾ ਇਸ਼ਨਾਨ ਕਰਕੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਨਤਮਸਤਕ ਹੋ, ਸ਼ਾਂਤੀ ਲਓ, ਆਸ਼ੀਰਵਾਦ ਲਓ ਸਵਾਮੀ ਜੀ ਦਾ।
ਜਿਹੜੀ ਕੁਰਾਲੀ ਤੋਂ ਅ, ਕੁਰਾਲੀ ਅ, ਕੁਟੀਆ ਹੈ, ਉਹ ਤੋਂ ਕਿੰਨਾ ਕੁ ਦੂਰ ਹੈ ਕੁਟੀਆ ਜੀ?
ਜਿਹੜੀ ਇਹ ਆਪਣੀ ਧਰਮਸ਼ਾਲਾ ਹੈ ਜੀ, ਇਹ ਭੀਮਗੋਡੇ ਦੇ ਕੋਲ ਹੈ, ਪੌੜੀ ਤੋਂ ਅੱਧਾ ਕਿਲੋਮੀਟਰ ਹੈ ਜੀ। ਇਹ ਉੱਥੇ ਤੋਂ ਛੇ ਜਾਂ ਸੱਤ ਕਿਲੋਮੀਟਰ ਹੈ ਜੀ। ਧਰਮਸ਼ਾਲਾ ਤੋਂ ਆਪਣੀ ਸਵਾਮੀ ਸੱਤ ਕਿਲੋਮੀਟਰ ਹੈ ਜੀ, ਠੀਕ ਹੈ ਜੀ, ਦੋ ਕਿਲੋਮੀਟਰ ਹੈ ਜੀ, ਦੋ ਢਾਈ ਕਿਲੋਮੀਟਰ ਸਮਥਿੰਗ ਹੈ ਜੀ ਇਹ। ਹਾਂਜੀ, ਪਰ ਇੱਥੇ ਆਓ ਜ਼ਰੂਰ।
ਅ, ਜ਼ਰੂਰ ਜੀ, ਕਹਿੰਦਾ ਬਬਲੂ ਜੀ ਨੇ ਕਿਹਾ ਹਰਦੀ ਪੌੜੀ ਤੋਂ ਲਗਭਗ ਦੋ ਕਿਲੋ ਦੀ ਦੂਰੀ ਤੇ ਇਹ ਧਰਮਸ਼ਾਲਾ ਹੈ ਤੇ ਮੈਂ ਕਿਚਨ ਦੀਆਂ ਤਸਵੀਰਾਂ ਵੀ ਤੁਹਾਨੂੰ ਅ, ਦਿਖਾਣੀਆਂ ਚਾਹੂੰਗਾ, ਅ, ਜਿਹਦੇ ਵਿੱਚ ਅ, ਸਰ ਕਿੰਨਾ ਕੁ ਸਕੂਨ ਮਿਲਿਆ ਤੁਸੀਂ ਇੱਥੇ ਪਹੁੰਚੇ ਹੋ?
ਸਕੂਨ ਜੀ, ਆਹ ਸਾਕਸ਼ਾਤ ਪਰਮਾਤਮਾ ਦੇ ਦਰਸ਼ਨ, ਸਵਾਮੀ ਜੀ ਦੇ ਸਾਕਸ਼ਾਤ ਦਰਸ਼ਨ ਇੱਥੇ ਹੋ ਰਹੇ ਹੈ ਜੀ। ਮੈਂ ਕਹਿੰਦਾ ਜੀ, ਹਰ ਇੱਕ ਸੰਗਤ ਨੂੰ ਇੱਥੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਆ।
ਇੱਥੇ ਆਉਣਾ ਚਾਹੀਦਾ। ਹਰ ਦੀ ਪੌੜੀ ਇਸ਼ਨਾਨ ਕਰਨ ਦਾ ਕੋਈ ਫਾਇਦਾ ਨਹੀਂ ਜੀ, ਇੱਥੇ ਨਾ ਆਏ।
ਹੂੰ ਅ, ਬਿਲਕੁਲ ਸਹੀ ਗੱਲ ਕਹੀ ਹੈ। ਕਹਿੰਦੇ ਵੀ ਜੇ ਕੁਰਾਲੀ ਹਰ ਦੀ ਪੌੜੀ ਤੇ ਇਸ਼ਨਾਨ ਕਰਨ ਤੇ ਹਰ ਦੀ ਪੌੜੀ ਇਸ਼ਨਾਨ ਕਰਨ ਕੋਈ ਫਾਇਦਾ ਨਹੀਂ ਜੇਕਰ ਇੱਥੇ ਸਵਾਮੀ ਜੀ ਦਾ ਆਸ਼ੀਰਵਾਦ ਲੈਣ ਦੇ ਲਈ ਨਾ ਪੁੱਜੇ। ਤੇ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ, ਜਿਹੜੇ ਵੀ ਕੁਰਾਲੀ ਨਿਵਾਸੀ ਅਤੇ ਇਲਾਕਾ ਨਿਵਾਸੀ ਹਰਿਦੁਆਰ ਹਰ ਕੀ ਪੌੜੀ ਤੇ ਇਸ਼ਨਾਨ ਕਰਨ ਦੇ ਲਈ ਆਉਂਦੇ ਨੇ, ਉਹ ਜ਼ਰੂਰ ਇਸ ਸਥਾਨ ਤੇ ਆਇਆ ਜਾਵੇ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕੀਤਾ ਜਾਵੇ ਅਤੇ ਕਮੈਂਟ ਬਾਕਸ ਦੇ ਵਿੱਚ ਸਵਾਮੀ ਜੀ ਮਹਾਰਾਜ ਦੀ ਜੈ ਵੀ ਅ, ਜ਼ਰੂਰ ਅ, ਲਿਖਿਆ ਜਾਵੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI.